ਅੱਜ ਜਦੋਂ ਅਸੀਂ ਬੈਠੇ ਨਾ ਇੱਕ ਦੂਜੇ ਨਾਲ ਦੋਸਤੋਂ ਕਰਦੇ ਆਂ ਤੇ ਕਿਸਾਰੇ ਪਛਤਾਉਂਦੇ ਆਂ ਵੀ ਯਾਰ ਕਰਾਂਗੇ ਕੀ ਅੱਜ ਨਸ਼ੇ ਦੀ ਗੱਲ ਕੀਤੀ ਤਿੰਨ ਸਰਕਾਰਾਂ ਬਣ ਗਈਆਂ ਨਸ਼ੇ ਦੇ ਉੱਤੇ ਤੇ ਮੈਨੂੰ ਦੋਨੋਂ ਮੈਂ ਤਿਹੇਰੀ ਸਰਪੰਚ ਤੇ ਬਣਿਆ ਬਾਈ ਜੀ ਅੱਜ ਤੱਕ ਕਿਸੇ ਮਿਊਂਟਰ ਨੇ ਸਾਨੂੰ ਸਾਢੇ ਕਿੰਨੇ ਗੱਲ ਨਹੀਂ ਕਿਸੇ ਅਫਸਰ ਨੇ ਨਹੀਂ ਕਹੀ ਜੀ ਕੋਈ ਆਪਾਂ ਦੱਸੋ ਸਾਡੇ ਨਾਲ ਸਾਥ ਦਿਓ ਵੀ ਆਪਾਂ ਕੋਈ ਨਸ਼ੇ ਬਾਰੇ ਕੋਈ ਵਿਚਾਰ ਕਰ ਲਈਏ ਦੇਖੋ ਆਪਣੇ ਪਿੰਡਾਂ 'ਚ ਕੋਈ ਆਰਥਿਕ ਕੋਈ ਟੀਮ ਆਈ ਅਫਸਰ ਨੇ ਗੱਲ ਕਹੀ ਜੀ ਪੈਂਟੀ ਯਾਰ ਜਦੋਂ ਨਕਾਦੇ ਕੋਈ ਹਾਲਾਤ ਦੱਸੋ ਕੀ ਇਹ ਹਰਕਤ ਹੈ ਕੋਈ ਲੋੜ ਨਹੀਂ ਜੇਕਰ ਕੋਈ ਮਰਦੇ ਆ ਤੁਹਾਡੇ ਮਰਦੇ ਕੀ ਲੀਡਰਾਂ ਦੇ ਪੁੱਤ ਕਾਲਜਾਂ ਕਿੰਨਿਆਂ ਚ ਪੜਦੇ ਤੇ ਉਹਨਾਂ ਦੇ ਨਾਲ ਤਾਂ ਸਿਕਿਉਰਟੀਆਂ ਲੱਗੀਆਂ ਹੋਈਆਂ ਨੇ ਅਗਨੇ ਜਾਂਦੇ ਆ ਤੇ ਸਰਕਾਰ ਦੇ ਅੱਗੇ ਪਿੱਛੇ ਉਹਨਾਂ ਦੇ ਪੁਲਿਸ ਆਉਂਦਾ ਸੇਫ ਨੇ ਇਸ ਕਰਕੇ ਤੁਹਾਨੂੰ ਨੋਟ ਜੋ ਉਹਨਾਂ ਨੂੰ ਮੈਂ ਇਹ ਗੱਲ ਕਰਾਂਗਾ ਕਿ ਕੰਮ ਦੀ ਕਦਰ ਕਰੋ ਆ ਚਾਪ ਰੁਸ਼ੀਆਂ ਛੱਡ ਦਿਆ ਫਲਾਣੇ ਦਾ ਲੈ ਅੱਜ ਮੈਂ ਕਹਿੰਦਾ ਮੈਂ ਗਲਤ ਹਾਂ ਤੇ ਮੈਨੂੰ ਭਾ ਭਾ ਕੇ ਸੋ ਵੀ ਸਰਪੰਚ ਸਾਹਿਬ ਕੰਮ ਦੱਸੋ ਸਾਡੇ ਪਿੰਡ ਦਾ ਕੀ ਕਰੋਗੇ ਜੇ ਕਰ ਸਕਦੇ ਤੇ ਅੱਗੇ ਲੱਗੇ ਤੁਹਾਡੇ ਨਾਲ ਹੈ ਚੰਗੇ ਨੂੰ ਸਲਾਹ ਉਹ ਤੇ ਮਾੜੇ ਨੂੰ ਨਿਰਦੋ ਸਾਰੇ ਇਸ ਵਰਕੇ ਜਿੰਨਾ ਦੇ ਵਿੱਚ ਜੋ ਨਿਕਲ ਕੇ ਆਏ ਅਸੀਂ ਅੱਗੇ ਵੱਸ ਸਕਦੇ ਆ ਤਵਿਰੋ ਬੇਨਤੀ ਐਸੀ ਕਰਕੇ ਕਰਦੇ ਆ ਕਿ ਤੁਸੀਂ ਸਾਰੇ ਹੀ ਛੂਜਵਾੜ ਹੋ ਸਾਡੇ ਦੱਸਣ ਦੀ ਗੱਲ ਨਹੀਂ ਅਸੀਂ ਤੇ ਇੱਕ ਤੁਹਾਡੇ ਕੋਲ ਅਪੀਲ ਕਰਨ ਆਏ ਆ ਅੱਜ ਇੱਕ ਜ਼ੁਲਮ ਦੀ ਤਿਆਰ ਵੀ ਇੱਕ ਬੰਦੇ ਨੂੰ ਨੋਜਵਰੋਂ ਬਿਨਾ ਕਿਸੇ ਕਸੂਰ ਤੋਂ ਚੱਕ ਕੇ ਦਿਬਲੂਗਾ ਜੇਲ੍ਹ ਚ ਭੇਜਦਾ ਇਹ ਅੱਜ ਦੀ ਗੱਲ ਨਹੀਂ ਸ਼ੁਰੂ ਤੋਂ ਚੱਲ ਰਿਹਾ ਹੈ ਤੇ ਇਹਨਾਂ ਨੂੰ ਜਵਾਬ ਦੇ ਕੇ ਵੀ ਚਾਹੁੰਦੇ ਇਹਨਾਂ ਦੇ ਤਰੀਕੇ ਨਾਲ ਅੱਜ ਲੋਕਾਂ ਚ ਰੋਸ ਕਰੀਏ ਕਹਿੰਦੇ ਜੀ ਉਹ ਠੂਠੇ ਜੀ ਕੋ ਨਾਲ ਨਹੀਂ ਖੜਾ ਤਾਂ ਮੈਂ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਸੀ ਅਸੀਂ ਆਪਣੇ ਰਿਹਾਇਆ ਤੇ ਕਈ ਵਾਰੀ ਆਪਾਂ ਕਿਸੇ ਕੋਲ ਨਹੀਂ ਜਾ ਸਕਦੇ ਖੇਤਾਂ ਨੇ ਚ ਨਹੀਂ ਜਾ ਸਕਦੇ ਆਵਾਜ਼ ਨਹੀਂ ਥਾ ਸਕਦੇ ਪਰ ਅੱਜ ਇੱਕ ਸੋਹਣਾ ਤਰੀਕਾ ਵੀ ਤੁਸੀਂ ਇੱਕ ਵੋਟ ਦੇ ਨਾਲ ਆਪਦਾ ਰੋਸ ਪ੍ਰਗਟ ਕਰ ਸਕਦੇ ਹੋ ਇਸ ਰੋਸ ਦੇ ਨਾਲ ਜੇਕਰ ਇਸ ਸਰਕਾਰਾਂ ਨੂੰ ਹੋਊਗਾ ਵੀ ਲੋਕ ਜਾਗਦੇ ਨੇ ਜਦੋਂ ਤੁਸੀਂ ਇਹ ਫਤਵਾ ਦਿਓਗੇ ਤੇ ਲੋਕ ਤੁਹਾਡੇ ਕੰਮ ਕਰਨਗੇ ਲੀਡਰਾਂ ਨੂੰ ਇਹ ਹੋਊਗਾ ਵੋਟਾਂ ਲੈਣੀਆਂ ਨੇ ਇਹ ਤੁਹਾਡੇ ਕੰਮ ਕਰਕੇ ਵੋਟਾਂ ਦੇਣਗੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਵੀ ਆਪਾਂ ਸਾਰੇ ਨਗਰ ਤੇ ਅਪੀਲ ਕਰਨੀ ਹੈ ਵੀ ਭਰਾਵੋ ਪਾਰਟੀਆਂ ਬਾਜ਼ੀ ਨਹੀਂ ਕਹਿੰਦੇ ਛੱਡੋ ਅੱਗੇ ਵੀ ਵੋਟਾਂ ਪਾਈਆਂ ਪਰ ਗਾਹ ਵੀ ਪਾਉਣੀਆਂ ਪਰ ਇੱਕ ਵਾਰੀ ਸੱਚ ਨੂੰ ਵੋਟ ਪਾਈਏ ਔਰ ਇੱਕ ਇੱਕ ਸਰਕਾਰ ਨੂੰ ਇੱਕ ਇਹਨਾਂ ਲੋਕਾਂ ਨੂੰ ਲੀਡਰ ਨੂੰ ਸਮਝਾਈਏ ਵੀ ਲੋਕ ਜਾਗਦੇ ਨੇ ਲੋਕਾਂ ਨੂੰ ਤੁਸੀਂ ਘੜੇ ਦੀ ਮੱਛੀ ਨਾ ਸਮਝੋ ਚਾਰ ਦਿਨ ਆ ਕੇ ਉਹਨਾਂ ਦੀ ਉਹਨਾਂ ਨੂੰ ਖੇਡਦੇ ਜੇ ਕਿ ਅਸੀਂ ਤੁਹਾਡੇ ਵਾਸਤੇ ਇਹ ਕਰਦੇ ਆਂਗੇ ਉਹ ਕਰਦੇ ਆਂਗੇ ਉਦੋਂ ਬਾਅਦ ਸਾਨੂੰ ਕੋਈ ਨਹੀਂ ਪੁੱਛਦਾ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਅਪੀਲ ਹੈ ਸਾਡੇ ਵੱਲੋਂ ਤਗੜੇ ਹੋ ਕੇ ਜਿਹੜਾ ਭਾਈ ਸਾਹਿਬ ਦੀ ਆਪਾਂ ਮਦਦ ਕਰੀਏ ਔਰ ਜਿਹੜਾ ਇੱਕ ਸਰਕਾਰਾਂ ਨੂੰ ਜਿਹੜਾ ਇੱਕ ਹਲੂਨਾ ਦੇਈਏ ਵੀ ਅਸੀਂ ਜਿਹੜਾ ਜ਼ੁਲਮ ਦੇ ਵਿਰੁੱਧ ਆ ਤਾਂ ਇਹ ਨਹੀਂ ਆਹੀ ਬੇਨਤੀਆਂ ਕਰਦਾ ਹਾਂ ਜੇ ਕੋਈ ਗਲਤ ਬੋਲ ਗਿਆ ਮਾਫੀ ਚਾਹਣਾ ਵਾਹਿਗੁਰੂ ਜੀ ਕਾ ਖਾਲਸਾ ਤੇ ਇਹ ਸੁਭਜ ਬੇਨਤੀ ਕਰਨ ਆਇਆ ਤੁਹਾਨੂੰ ਵੀ ਤੁਸੀਂ ਅਮਰਪਾਲ ਨੂੰ ਜਿਹੜਾ ਆਪਾਂ ਵੋਟਾਂ ਪਾ ਕੇ ਵਤਨ ਬਦ ਦਿਤਾਈਏ ਕਿਉਂ ਅਸੀਂ ਵੀ ਇਹ ਹਰੇਕ ਤੁਸੀਂ ਵੀ ਕਿਸੇ ਪਾਰਟੀ ਦੇ ਨਾਲ ਸੰਬੰਧਤ ਹੋਊਗੀ ਪਿਛੇ ਆਪਾਂ ਕਾਂਦੀਆਂ ਨੂੰ ਵੋਟਾਂ ਪਾਈਆਂ ਕਾਂਗਰਸ ਨੂੰ ਪਾਈਆਂ ਚੜ੍ਹੂ ਵਾਲਿਆਂ ਨੂੰ ਪਾਈਆਂ ਅਸੀਂ ਖੁਦ ਮੈਂ ਕਾਂਦੀਆਂ ਸੁਦੇਸ਼ ਨੂੰ ਲੋਕਾਂ ਵੀ ਕਾਂਦੀਆ ਇਹ ਵੀ ਪਾਈ ਸਾਹ ਕਾਂਦੀ ਦਾ ਲੋਰ ਸਰਦੇ ਨੇ ਬਾਕੀ ਕੋਤ ਪਾਰਟੀਆਂ ਦੇ ਜਿਵੇਂ ਹਰਜਿੰਦਰ ਸਿੰਘ ਆਓ ਟਾੜੂ ਵਾਲਿਆਂ ਦੇ ਨਾਲ ਸੀ ਪਰ ਅਸੀਂ ਪਾਰਟੀ ਬਾਜ਼ੀ ਦੇ ਉੱਪਰ ਉੱਠ ਕੇ ਅਸੀਂ ਗੁਰਦੁਆਰੇ ਸਾਹਿਬ ਦੇ ਵਿੱਚ ਖੜੇ ਖੜ ਕੇ ਗੱਲ ਕਰਦੇ ਆਂ ਜ਼ਿੰਮੇਵਾਰੀ ਨਾਲ ਕਿ ਅਸੀਂ ਬਿਲਕੁਲ ਸਾਡੇ ਕੋਲ ਵੱਡੇ ਵੱਡੇ ਅਹੁਦੇ ਸੀ ਅਸੀਂ ਬਿਲਕੁਲ ਉਹਨਾਂ ਨੂੰ ਤਿਆਗ ਕੇ ਆਏ ਆ ਕਿ ਅਸੀਂ ਸ਼ਰੂਨੀ ਕਾਲੀਦਾਲ ਨੂੰ ਤਿਆਗ ਕੇ ਮੁੱਢੋਂ ਬਿਲਕੁਲ ਮੂੰਹ ਭੰਗ ਕਰਕੇ ਉਹਨਾਂ ਦਾ ਆਇਆ ਵੀ ਬਿਲਕੁਲ ਸਾਨੂੰ ਤੂਣਾ ਕਰਿਆ ਜੇ ਅਸੀਂ ਭਾਈ ਅਮਰਪਾਲ ਸਿੰਘ ਦੇ ਨਾਲ ਆ ਉਹਨੂੰ ਵੋਟਾਂ ਪਾਉਣੀ ਆ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਪ੍ਰਮਾਣ ਕਰਿਆ ਜੇ ਵੀ ਤੁਸੀਂ ਵੱਧ ਤੋਂ ਵੱਧ ਜਿੰਨੀਆਂ ਵੋਟਾਂ ਭਾਈ ਅਮਰਪਾਲ ਸਿੰਘ ਨੂੰ ਪਾ ਕੇ ਕਾਮਯਾਬ ਕਰੋ ਤੇ ਉਹਨੂੰ ਡਿਵਰਗਰ ਦੀ ਜੇਲ੍ਹ ਸਾੰਦ ਦੀ ਜੇਲ੍ਹ ਦੇ ਵਿੱਚੋਂ ਆਪਾਂ ਨੂੰ ਰਿਹਾਅ ਕਰਾਈਏ ਦੇਖੋ ਉਸ ਨੌਜਵਾਨ ਦਾ ਨਵਾਂ ਵਿਆਹ ਹੋਇਆ ਸੀ ਤੇ ਇਹ ਇਹਨੇ ਵੀ ਜਿਹੜਾ ਭਗਵਾਨਤ ਬਾਣੀ ਨੇ ਵੀ ਨਵਾਂ ਦੂਜਾ ਵਿਆਹ ਕਰਾਇਆ ਇਹ ਇਹ ਦਰਦ ਉਹਨਾਂ ਲੋਕਾਂ ਨੂੰ ਪਤਾ ਜਿਹੜੇ ਇਸ ਗੀਤ ਦੇ ਵਿੱਚੋਂ ਨਿਕਲੇ ਨੇ ਉਹ ਕੁੜੀ ਜਿਹਨੇ ਯੂਕੇ ਜਾਣ ਕੇ ਉਹਦਾ ਵਿਆਹ ਕਰਾਇਆ ਤੇ ਉਹਨੂੰ ਵੀ ਨਹੀਂ ਇਹਨੇ ਦੁਬਾਰਾ ਵਾਪਸ ਨਹੀਂ ਜਾਣ ਦਿੱਤਾ ਇਹ ਉਹਨੂੰ ਯੂਕੇ ਦੇ ਵਿੱਚ ਵਾਪਸ ਨਹੀਂ ਜਾਣ ਦਿੱਤਾ ਪਰ ਇਹ ਅਸੀਂ ਸਮੁੱਚੇ ਪਰਿਵਾਰ ਦੇ ਨਾਲ ਇਹਨੇ ਬੜਾ ਤਗੜਾ ਭਰੋ ਮੈਂ ਬੀਬੀ ਜੀ ਨੂੰ ਪਿੱਛੇ ਜੇ ਇਹਨਾਂ ਨੇ ਜੇਲ੍ਹ ਦੇ ਵਿੱਚ ਸੁਰਤ ਦੱਸੋ ਜੀਆਂ ਦਾ ਕੀ ਕੰਨਾ ਜੇ ਭਾਈ ਸਾਡਾ ਉਹ ਗੁਨਾਹ ਸੀ ਤੇ ਤੂੰ ਨਹੀਂ ਕਾਰਵਾਈ ਕਰਕੇ ਪੰਜਾਬ ਦੀ ਜੇਲ੍ਹ ਵਿੱਚ ਕੋਈ ਨਹੀਂ ਸੀ ਪੰਜਾਬ ਦੀ ਜੇਲ੍ਹਾਂ ਬਹੁਤ ਜ਼ਿਆਦਾ ਸੀ ਇੱਥੇ ਰੱਖ ਲੀਦੇ ਪਰ ਇਹਨਾਂ ਦੀ ਜਿਹੜੀ ਆ ਮਾਰੂ ਨੀਤੀ ਆ ਹਿੰਦੂ ਸਿੱਖ ਦੇ ਆਪਣੇ ਸਾਈ ਦੇ ਵੀਰ ਨੇ ਤੁਸੀਂ ਆਪ ਚ ਲੜਾ ਕੇ ਇਹਨਾਂ ਨੂੰ ਬਾਹਰੋ ਤੇ ਇਹਨਾਂ ਨੇ ਆਪ ਦੀਆਂ ਰੋਟੀਆਂ ਸੇਕੀਆਂ ਸਾਡੇ ਵਾਸਤੇ ਤੇ ਮਜੀਬ ਸਿੰਘ ਵੀ ਸਤਿਕਾਰਯੋਗ ਨੇ ਸਿੱਖ ਵੀ ਸਤਿਕਾਰਯੋਗ ਨੇ ਜੱਟ ਵੀ ਸਤਿਕਾਰਯੋਗ ਨੇ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਅਮਰਕਾਸੀ ਨੂੰ ਕਾਮਯਾਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ